ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਲਵਾਰ ਦੀ ਮੋਰੀ ਤੇ ਜਿਹੜਾ ਝੋਲ ਪੈਂਦਾ ਵਾ, ਜਿਸ ਤਰ੍ਹਾਂ ਕਿ ਪਹੁੰਚਾ ਥੱਲੇ ਨੂੰ ਡਿੱਗਦਾ ਵਾ, ਉਸ ਦਾ ਆਪਾਂ ਅੱਜ ਹੱਲ ਦੱਸਾਂਗੇ। ਪਹਿਲਾਂ ਪਿਛਲੀ ਸਾਈਡ ਤੇ ਆਪਾਂ ਬੈਲਟ ਨੂੰ ਲਗਾਇਆ ਵਾ। ਜਿਹੜਾ ਦੂਜੇ ਪਾਸੇ ਦਾ ਆਸਣ ਆ, ਉੱਥੋਂ ਆਪਾਂ ਕਟਾਈ ਪਾਣੀ ਸ਼ੁਰੂ ਕਰਾਂਗੇ। ਆਸਣ ਤੋਂ ਜਿਹੜੀ ਕਟਾਈ ਆ, ਇਹ 1.5 ਤੋਂ 2 ਇੰਚ ਤੱਕ ਆਪਾਂ ਪਾ ਸਕਦੇ ਹਾਂ। ਇਹਦੀ ਕਟਾਈ ਆਪਾਂ 1.5 ਇੰਚ ਤੱਕ ਦੇਵਾਂਗੇ। 1.5 ਇੰਚ ਤੱਕ ਲੈ ਕੇ ਕਟਾਈ ਪਾਉਂਦੇ ਆਪਾਂ, ਜਿੱਥੇ ਆਪਣਾ ਸਲਵਾਰ ਦਾ ਪਹੁੰਚਾ ਆਉਂਦਾ ਵਾ, ਉੱਥੋਂ ਤੱਕ ਆਪਾਂ 1.5 ਇੰਚ ਦੀ ਹੀ ਕਾਟ ਪਾਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਬਾਕੀ ਬਚੇ ਆਪਣਾ ਕੁੰਦਾ ਵਾ, ਉੱਥੋਂ ਆਪਾਂ ਕਾਟ ਨੂੰ ਰੇਪ ਕਰਾਂਗੇ। ਪਹਿਲਾਂ 1.5 ਇੰਚ ਦਾ ਨਿਸ਼ਾਨ ਲਗਾ ਪੂਰੇ ਪਹੁੰਚੇ ਤੱਕ ਲੈ ਕੇ ਜਾਵਾਂਗੇ। ਪਹੁੰਚੇ ਤੇ ਤੇ ਆਸਣ ਤੇ ਆਪਾਂ ਬਿਲਕੁਲ ਸਟ੍ਰੇਟ ਲਾਈਨ ਡਰਾ ਕਰਾਂਗੇ। ਜਿੱਥੋਂ ਤੱਕ ਆਪਾਂ ਪਿਛਲੀ ਸਾਈਡ ਤੇ ਬੈਲਟ ਲਾਈ ਹੋਈ ਆ, ਉੱਥੋਂ ਹੁਣ ਆਪਾਂ ਰੇਪ ਨਿਸ਼ਾਨ ਲਗਾਵਾਂਗੇ। ਰੇਪ ਨਿਸ਼ਾਨ ਲਗਾਉਂਦੇ ਬੈਲਟ ਤੱਕ ਲੈ ਕੇ ਜਾਵਾਂਗੇ। ਹੁਣ ਇਸ ਦੀ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਕਾਟ ਪਾਉਣ ਨਾਲ ਜਿਹੜੀ ਆਪਣੀ ਪਹੁੰਚੇ ਦੀ ਜਿਹੜੀ ਡਿੱਗਣ ਦੀ ਸਮੱਸਿਆ, ਉਹ ਖਤਮ ਹੋ ਜਾਂਦੀ ਹੈ।